ਕੀ ਹੋ ਗਿਆ?
ਕੁਛ ਨਹੀਂ, ਚੱਕਰ ਆ ਗਿਆ ਸੀਗਾ।
ਤੂੰ ਇੱਧਰ ਆ, ਤੂੰ ਬੈਠ ਇੱਥੇ।
ਮੈਨੂੰ ਮੈਨੂੰ ਚੁੱਕ ਲੈਣ ਦੋ, ਕੱਚ ਲੱਗ ਜੂ ਕਿਸੇ ਦੇ।
ਕੋਈ ਨਹੀਂ, ਕੋਈ ਨਹੀਂ, ਤੂੰ ਬੈਠ ਇੱਥੇ, ਲੇਟ ਜਾ।
ਕੁਛ ਨਹੀਂ ਹੁੰਦਾ, ਆਪਾਂ ਚੱਲਦੇ ਹਾਂ, ਆਪਾਂ ਜਾਣਾ ਸੀ ਨਾ।
ਕਿਤੇ ਨਹੀਂ ਜਾਣਾ ਆਪਾਂ ਜਦ ਤੱਕ ਠੀਕ ਨਹੀਂ ਹੋ ਜਾਂਦੀ ਤੂੰ। ਤੂੰ ਲੇਟ, ਕੋਈ ਨਹੀਂ, ਮੈਂ ਚੱਕ ਦਿੰਨਾ, ਤੂੰ ਰੈਸਟ ਕਰ।
ਮੈਂ ਸਾਫ਼ ਕਰਦਾ ਪਹਿਲਾਂ।
ਮੈਂ ਕਰ ਦਿੰਨਾ ਨਾ, ਚੱਲ ਲੇਟ।
ਚੰਗਾ ਨਹੀਂ ਲੱਗੂਗਾ, ਮੈਂ ਕਰ ਦਿੰਦੀ ਹਾਂ, ਤੁਸੀਂ ਬੈਠੋ।
ਸਿਮਰਨ, ਤੂੰ ਗੱਲ ਕਿਉਂ ਨਹੀਂ ਸੁਣਦੀ ਹੁੰਦੀ? ਲੇਟ ਜਾ ਇੱਥੇ ਆਰਾਮ ਨਾਲ। ਹੈਲੋ।
ਉਹ ਬਾਵੇ, ਕਿੱਥੇ ਰਹਿ ਗਿਆ ਯਾਰ?
ਸੰਨੀ ਯਾਰ, ਥੋੜੀ ਦੇਰ ਰੁਕਣਾ ਪੈਣਾ ਵਾ।
ਯਾਰ ਫੇਰ ਟਾਈਮ ਲਾਏਗਾ ਯਾਰ ਤੂੰ।
ਉਹ ਭਾਬੀ ਤੇਰੀ ਠੀਕ ਨਹੀਂ ਹੈਗੀ, ਮੈਂ ਘਰੇ ਹੀ ਆ, ਹੱਲੇ ਟਾਈਮ ਲੱਗਣਾ ਵਾ।
ਉਹ ਯਾਰ ਤੇਰਾ ਆਹੀ ਡਰਾਮਾ ਹੁੰਦਾ ਹਰ ਵਾਰ ਦਾ। ਤੂੰ ਐਂ ਕਰ, ਅਸੀਂ ਤੇ ਕੋ ਆਪ ਆਉਂਦੇ ਆ ਇੱਥੇ ਲੈਣ ਤੈਨੂੰ।
ਚੱਲ ਆ ਜਾਓ।
ਲੇਟ ਕਰਾ ਦਿੰਦਾ ਹਰ ਵਾਰ ਯਾਰ।
ਹੋਰ ਯਾਰ।
ਉਹ ਬਾਵੇ, ਉਹ ਤੂੰ ਪੋਚਾ ਵੀ ਲਾ ਲੈਣਾ ਯਾਰ, ਹੈਂ?
ਯਾਰ ਤੂੰ ਦੱਸਿਆ ਨਹੀਂ। ਇੱਕ ਕੰਮ ਕਰਿਆ ਕਰ, ਸਵੇਰੇ ਸਵੇਰੇ ਆ ਕੇ ਸਾਡੇ ਘਰੇ ਵੀ ਲਾ ਦਿਆ ਕਰ।
ਏਦਾਂ ਘੈਂਟ ਪੋਚਾ ਲਾਉਂਦਾ ਅਗਲਾ।
ਫਰਸ਼ ਤਾਂ ਪੂਰਾ ਚਮਕਾਇਆ ਹੋਇਆ ਯਾਰ ਇਹਨੇ ਤਾਂ।
ਤਾਂ ਹੀ ਮੈਂ ਕਹਾਂ ਭਾਬੀ ਨਾ ਤੰਦਰੁਸਤ ਕੇ ਰਹਿੰਦੇ ਆ।
ਸਤਿ ਸ਼੍ਰੀ
ਤੂੰ ਕਿਉਂ ਉੱਠ ਗਈ?
ਕਿਉਂ ਵੀ
ਅਕਾਲ। ਮੈਂ ਪਾਣੀ ਲਿਆ ਕੇ ਦਿੰਦੀ।
ਕੋਈ ਨਹੀਂ, ਮੈਂ ਲੈ ਆਨਾ, ਤੂੰ ਲੇਟ ਆਰਾਮ ਕਰ।
ਕੁਛ ਨਹੀਂ ਹੁੰਦਾ, ਮੈਂ ਦੇ ਦਿੰਦੀ ਹਾਂ ਲਿਆ ਕੇ।
ਸਿਮਰਨ, ਆਰਾਮ ਕਰ। ਆ ਜਾਓ, ਬੈਠੋ ਯਾਰ।
ਬੈਠ ਜਾਂਦੇ ਆ, ਟਾਈਮ ਦੱਸ ਕਿੰਨਾ ਲਾਏਗਾ? ਇੱਥੇ ਤੂੰ ਸਫਾਈ ਨਹੀਂ ਕੀਤੀ ਹੈਗੀ, ਦੇਖ ਲੈ।
ਯਾਰ ਖਲਾਰਾ ਉੱਦਾਂ ਹੀ ਪਿਆ ਯਾਰ।
ਉੱਥੇ ਤੂੰ ਸਫਾਈ ਕਰਤੀ ਆ, ਪੋਚਾ ਲਾਈ ਜਾਂਦਾ, ਸਮਾਨ ਚੱਕਣਾ ਯਾਦ ਨਹੀਂ ਹੁੰਦਾ ਤੈਨੂੰ?
ਬਹਿ ਜਾਓ, ਕੋਈ ਨਹੀਂ, ਆ ਜਾਓ, ਬੈਠੋ ਬੈਠੋ।
ਬਾਵੇ, ਹੱਥ ਧੋ ਕੇ ਲੈ ਕੇ ਆਈ ਪਾਣੀ, ਉਹੀ ਹੱਥਾਂ ਨਾਲ ਨਾ ਪਲਾਂਦੀ ਸਾਨੂੰ ਕਿਤੇ।
ਹਲੋ ਪਾਣੀ।
ਪਾਣੀ ਆ ਗਿਆ।
ਹੱਥ ਧੋ ਲਏ ਸੀ ਨਾ?
ਆਹ ਦੇ ਭਰਾਵਾ ਤੋਤੇ ਆ।
ਚੱਲ ਤਿਆਰ ਆ ਫਿਰ ਚੱਲੀਏ।
ਨਹੀਂ ਯਾਰ, ਅੱਜ ਨਾ ਤੁਸੀਂ ਜਾਓ, ਅਸੀਂ ਜਾ ਨਹੀਂ ਹੋਣਾ ਸਾਡੇ ਤੋਂ।
ਕਿ
ਬਾਵੇ, ਤੂੰ ਹਰ ਵਾਰ ਲਾਰਾ ਲਾ ਦਿੰਦਾ ਯਾਰ।
ਗੱਲ ਲਾਰੇ ਦੀ ਨਹੀਂ ਯਾਰ, ਭਾਬੀ ਤੁਹਾਡੀ ਠੀਕ ਨਹੀਂ ਹੈਗੀ।
ਓ ਯਾਰ ਕੰਮ ਪਿਆ ਕਰਨ ਵਾਲਾ। ਫਿਰ ਇੱਕ ਕੰਮ ਕਰ, ਭਾਬੀ ਅੱਜ ਨਾ ਇੱਥੋਂ ਕੱਪੜੇ ਵੀ ਧਵਾ ਲਿਓ।
ਆਹੀ ਗੱਲ ਹੋਣੀ ਆ, ਬਹਾਨੇ ਲਾ ਰਿਹਾ ਇਹ ਆਪਾਂ ਨੂੰ, ਦੇਖ ਲੈ।
ਹੋਰ ਹੀ ਉਹ ਬਾਹਰ ਯਾਰ ਟਾਈਲਾਂ ਸਾਫ਼ ਕਰਨ ਵਾਲੀਆਂ ਵੀ ਪਈਆਂ ਨੇ।
ਓਏ
ਪੱਤੇ ਪੁੱਤੇ ਵੀ ਖਿਲਰੇ ਪਏ ਨੇ, ਝਾੜੂ ਚੰਗੀ ਤਰ੍ਹਾਂ ਲਾ ਦੀ, ਠੀਕ ਹੈ? ਭਾਬੀ ਜੀ ਟੈਨਸ਼ਨ ਨਾ ਲਿਓ, ਕੰਮ ਵਧੀਆ ਕਰਦਾ ਮੇਰਾ ਭਰਾ, ਠੀਕ ਹੈ?
ਨਾਲੇ ਯਾਰ ਆਹ ਕੀ ਆ, ਗਲਾਸ ਅੱਜ ਚੰਗੀ ਤਰ੍ਹਾਂ ਨਹੀਂ ਧੋਤਾ ਸੀ।
ਜੰਮਿਆ ਪਿਆ ਕੁਛ। ਚੱਲ ਭਰਾਵਾ, ਤੂੰ ਹੀ ਪੀ ਪਾਣੀ, ਅਸੀਂ ਚੱਲਦੇ ਹਾਂ, ਠੀਕ ਹੈ? ਸਤਿ ਸ਼੍ਰੀ ਅਕਾਲ ਭਾਬੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ। ਚੰਗਾ ਸਾਫ਼ ਕਰ ਲਈ ਉਹਨੂੰ।
ਮੇਰੀ ਗੱਲ ਸੁਣੋ, ਵੀਰੇ ਉਹਨੇ ਤੁਹਾਨੂੰ ਇੰਨਾ ਕੁਛ ਬੋਲ ਕੇ ਗਏ, ਤੁਸੀਂ ਉਹਨਾਂ ਨੂੰ ਕੁਛ ਬੋਲੇ ਕਿਉਂ ਨਹੀਂ?
ਦੋਸਤ ਨੇ ਫਿਰ ਕੀ ਆ, ਬੋਲ ਗਏ ਬੋਲ ਗਏ ਸੀ।
ਬੋਲ ਕੇ ਨਹੀਂ, ਉਹ ਨਾ ਤੁਹਾਡੀ ਬੇਇੱਜ਼ਤੀ ਕਰਕੇ ਗਏ ਨੇ।
ਇਹਦੇ 'ਚ ਕਾਹਦੀ ਬੇਇੱਜ਼ਤੀ? ਆਪਣੇ ਘਰੇ ਕੰਮ ਕਰ ਰਿਹਾ ਮੈਂ। ਨਾਲੇ ਜੇ ਇਹ ਬੇਇੱਜ਼ਤੀ ਹੈ ਤਾਂ ਮੈਂ ਰੋਜ਼ ਕਰਾਉਣ ਲਈ ਫਿਰ ਤਿਆਰ ਹਾਂ। ਮੇਰੇ ਲਈ ਸਭ ਤੋਂ ਪਹਿਲੇ ਤੂੰ ਜ਼ਰੂਰੀ ਆ, ਬਾਕੀ ਦੁਨੀਆ ਬੋਲਦੀ, ਦੋਸਤ ਬੋਲਦੇ, ਕੋਈ ਪਰਵਾਹ ਨਹੀਂ ਮੈਨੂੰ।
ਮੈਂ ਹੁਣ ਠੀਕ ਹਾਂ, ਤੁਸੀਂ ਚੱਲ ਜਾਓ ਕੰਮ 'ਤੇ।
ਨਹੀਂ ਜਾਣਾ ਮੈਂ, ਜਦ ਤੱਕ ਤੂੰ ਪੂਰੀ ਤਰ੍ਹਾਂ ਠੀਕ ਨਹੀਂ ਹੁੰਦੀ ਉਦੋਂ ਤੱਕ ਨਹੀਂ ਜਾਣਾ ਮੈਂ।
ਮੈਂ ਠੀਕ ਹਾਂ, ਉੱਥੇ ਨਾ ਵੀਰੇ ਹੁਣੀ ਵੀ ਆਏ ਹੋਣਗੇ। ਤੁਸੀਂ ਨਾ ਕੰਮ 'ਤੇ ਚੱਲ ਜਾਓ, ਐਵੇਂ ਨੁਕਸਾਨ ਨਾ ਕਰਵਾਓ। ਜੇ ਮੈਂ ਠੀਕ ਨਾ ਹੋਈ ਨਾ, ਮੈਂ ਤੁਹਾਨੂੰ ਫੋਨ ਕਰ ਦੂੰਗੀ, ਤੁਸੀਂ ਚੱਲ ਜਾਓ।
ਚੱਲ ਜੇ ਤੂੰ ਇੰਨਾ ਹੀ ਕਹਿ ਰਹੀ ਤਾਂ ਫਿਰ ਮੈਂ ਚੱਲ ਜਾਂਦਾ ਵਾਂ। ਧਿਆਨ ਰੱਖੀ,
ਠੀਕ ਹੈ।
ਜੇ ਲੱਗਿਆ ਮੈਨੂੰ ਨਾਲ ਹੀ ਫੋਨ ਕਰ ਦੀ।
ਹਾਂਜੀ।
ਆ ਜਾ ਯਾਰ,
ਹਾਂ ਬਈ ਆ ਗਏ ਹੋ, ਚਲੀਏ।
ਕਿਤੇ ਨਹੀਂ ਜਾ ਹੋਣਾ ਭਾਜੀ, ਖੜ ਜਾ ਹੁਣ ਇੱਥੇ ਆਰਾਮ ਨਾਲ।
ਕੀ ਗੱਲ ਕੀ ਹੋ ਗਈ?
ਕੰਮ ਹੀ ਕਰ ਲੈਂਦੇ ਆ ਵੀਰੇ, ਫਿਰ ਜਵਾਬ ਦੇ ਗਿਆ ਬਾਬਾ।
ਨਾ ਹਾਂ, ਨਾ ਤਾਂ ਹੁਣ ਟ੍ਰਿਪ ਤੇ ਜਾ ਹੋਊਗਾ, ਨਾ ਆਪਣੇ ਕੋਈ ਬਿਜ਼ਨਸ ਮੀਟਿੰਗ ਹੋਣੀ ਆ।
ਬਾਵਾ ਜਵਾਬ ਦੇ ਗਿਆ।
ਹੋਰ ਕੀ, ਘਰੇ ਪੋਚਾ ਲਗਾਉਂਦਾ ਪਿਆ ਸੀਗਾ। ਅਸੀਂ ਤਾਂ ਕਹਿ ਆਏ ਆ ਭਾਬੀ ਮੂਹਰੇ ਵੀ ਤੂੰ ਹੁਣ ਭਾਂਡੇ ਵੀ ਮਾਂਜਦੀ।
ਯਾਰ ਇਦਾਂ ਕਿਵੇਂ ਕਰ ਸਕਦਾ ਉਹ?
ਉਹ ਵੀਰੇ ਹਰ ਵਾਰ ਦਾ ਹੋ ਗਿਆ ਉਹਦਾ, ਇੱਕ ਵਾਰ ਨਹੀਂ ਆ। ਪਿਛਲੀ ਵਾਰ ਵੀ ਜਦੋਂ ਜਾਣਾ ਸੀ ਨਾ, ਉਦੋਂ ਵੀ ਜਵਾਬ ਦੇ ਕੇ ਗਿਆ ਉਹ।
ਉਦੋਂ ਵੀ ਘਰ ਦੇ ਕੰਮ ਕਰਦਾ ਪਿਆ ਸੀਗਾ।
ਯਾਰ ਮੇਰੀ ਸਵੇਰੇ ਤਾਂ ਗੱਲ ਹੋਈ ਹੈ, ਕਹਿੰਦਾ ਮੈਂ ਤਿਆਰ ਹੋ ਰਿਹਾ, ਮੈਂ ਆ ਰਿਹਾ।
ਉਹ ਤਿਆਰ ਹੋ ਰਿਹਾ ਉਹਦਾ ਨਹੀਂ ਹੋਣਾ ਵੀਰੇ, ਉਹ ਕਹਿੰਦਾ ਘਰ ਦੇ ਕੰਮ ਕਰਦਾ ਪਿਆ ਆ। ਆਹੋ,
ਉਹਦਾ ਪੱਗ ਬੰਨ ਕੇ ਪੂਰੀ ਸ਼ਰਟ ਪੈਂਟ ਪਾ ਕੇ ਪੋਚੇ ਲਾਣੇ ਸ਼ੁਰੂ ਕਰ ਦਿੰਦਾ। ਆ ਗੱਲ ਆ ਕੋਈ?
ਚੱਲ ਫਿਰ ਰਹਿਣ ਦਿੰਦੇ ਜਾਣ ਨੂੰ।
ਹੋਰ ਕੀ ਵੀਰੇ ਯਾਰ।
ਕੰਮ ਕੁੰਮ ਕਰਦੇ ਆ ਇੱਥੇ ਹੀ ਆਪਦਾ। ਚਲੋ
ਲੈ ਉਹ ਤਾਂ ਆ ਵੀ ਗਿਆ, ਤੁਸੀਂ ਐਵੇਂ ਬੋਲੀ ਜਾਂਦੇ ਹੋ ਯਾਰ।
ਪਰ ਉਹ ਹੁਣ ਹੀ ਕੱਪੜੇ ਧੋਣ ਲੱਗਿਆ ਸੀ ਇਹ,
ਉਹ ਵੀਰੇ ਭਾਂਡੇ ਵੀ ਧੋਣੇ ਸੀ ਇਹਨੇ ਤਾਂ।
ਪੁੱਛ ਲਓ ਸਾਹਮਣੇ ਖੜਾ
ਉਹ ਇਹਨਾਂ ਤਾਂ ਦਾਲ ਨਹੀਂ ਥੱਲੇ ਲੱਗਦੀ ਜਿੰਨਾ ਥੱਲੇ ਇਹ ਲੱਗਿਆ ਹੋਇਆ।
ਜੋਰੂ ਦਾ ਗੁਲਾਮ।
ਭਾਈ ਦੇਖ ਲਓ, ਤੁਹਾਡੇ ਸਾਹਮਣੇ ਵੀ ਨਹੀਂ ਰੁਕਦੇ ਪਏ, ਘਰੇ ਵੀ ਬੋਲ ਕੇ ਆਏ ਆ।
ਕਿਉਂ ਬੋਲੀ ਜਾਂਦੇ ਹੋ ਬਾਈ? ਉਹ ਤਾਂ ਆ ਵੀ ਗਿਆ ਵਾ, ਤੁਸੀਂ ਕਹਿੰਦੇ ਹੋ ਮਨਾ ਕਰਦਾ ਪਿਆ। ਨਾਲੇ ਤੂੰ ਮਨਾ ਕਿਉਂ ਕੀਤਾ ਹੋਇਆ ਇਹਨਾਂ ਨੂੰ ਆਉਣ ਤੋਂ?
ਭਾਜੀ ਭਾਬੀ ਤੁਹਾਡੀ ਠੀਕ ਨਹੀਂ ਸੀਗੀ ਤੇ ਮੈਂ ਉਹਦੇ ਨਾਲ ਕੰਮ 'ਚ ਹੱਥ ਵਟਾ ਰਿਹਾ ਸੀਗਾ।
ਮੈਨੂੰ ਤਾਂ ਲੱਗਦਾ ਬਹਾਨੇ ਮਾਰਦਾ ਵੀਰੇ, ਕਿਉਂਕਿ ਬੇ ਕਿਉਂਕਿ ਬੇਇੱਜ਼ਤੀ ਹੋ ਰਹੀ ਹੈ ਨਾ ਤਾਂ ਕਰਕੇ।
ਹਰੇਕ ਵਾਰ ਦਾ ਇਹੀ ਬਹਾਨਾ ਹੁੰਦਾ ਇਹਦਾ ਤਾਂ।
ਕਿਉਂ ਤੁਸੀਂ ਦੇਖਿਆ ਨਹੀਂ ਭਾਬੀ ਤੁਹਾਡੀ ਲੇਟੀ ਹੋਈ ਸੀਗੀ?
ਕੀ ਗੱਲ ਹੋ ਗਈ?
ਭਾਜੀ ਗਰਮੀ ਕਰਕੇ ਚੱਕਰ 'ਚ ਆ ਗਿਆ, ਉੱਤੋਂ ਤਾਂ ਸਵੇਰੇ ਕੱਪ ਵੀ ਟੁੱਟ ਗਿਆ।
ਨਾ ਬਈ ਨਾ, ਗਲਤ ਨਹੀਂ ਬੋਲਣਾ ਯਾਰ।
ਉਹ ਭਾਜੀ ਹਰ ਵਾਰ ਦਾ ਹੁੰਦਾ, ਭਾਬੀ ਹਰ ਵਾਰ ਥੋੜੀ ਬਿਮਾਰ ਹੁੰਦੀ ਆ।
ਯਾਰ ਹੋਵੇ ਨਾ ਹੋਵੇ, ਉਹ ਕਿਹੜਾ ਕੁਝ ਗਲਤ ਕਰਦਾ ਪਿਆ ਸੀ? ਆਪਣੇ ਘਰੇ ਕੰਮ ਕਰਦਾ ਸੀ। ਇਹ ਕਿਹੜਾ ਲੋਕਾਂ ਘਰੇ ਝਾੜੂ ਲਾਇਆ ਆ ਆਪਣੇ?
ਉਹ ਵੀਰੇ ਜਿੰਨੀ ਵਾਰੀ ਪਲਾਨ ਕੈਂਸਲ ਹੋਇਆ ਨਾ ਇਹਦੇ ਕਰਕੇ ਹੋਇਆ ਵਾ, ਤੇ ਹਰ ਵਾਰ ਭਾਬੀ ਬਿਮਾਰ ਥੋੜੀ ਹੋਊਗੀ, ਨਾਲੇ ਘਰ ਦੇ ਕੰਮ ਹੀ ਕਰਨੇ ਹੋਣੇ ਆ ਨੇ।
ਉਹ ਵੀਰੇ ਗੱਲ ਸੁਣ ਮੇਰੀ, ਵਿਆਹ ਤੋਂ ਬਾਅਦ ਜ਼ਿੰਦਗੀ ਚੇਂਜ ਹੋ ਜਾਂਦੀ ਆ, ਥੋੜਾ ਜਿਹਾ ਸਮਝੀਦਾ ਹੁੰਦਾ ਗੱਲ ਨੂੰ। ਆਪਣੇ ਵਾਂਗੂ ਥੋੜੀ ਇਕੱਲਾ ਹੁਣ ਉਹ ਜਦੋਂ ਮਰਜ਼ੀ ਆਵਾਜ਼ ਮਾਰ ਲਈ ਉੱਠ ਕੇ ਆ ਜਾਊਗਾ। ਅਗਲੇ ਨੇ ਹੁਣ ਘਰ ਦੀਆਂ ਜ਼ਿੰਮੇਵਾਰੀਆਂ ਵੀ ਦੇਖਣੀਆਂ ਨੇ। ਅਗਲਾ ਹੁਣ ਆਪਣੇ ਜੀਵਨ ਸਾਥੀ ਦਾ ਸਾਥ ਦੇ ਰਿਹਾ, ਉਹ 'ਚ ਕੀ ਗਲਤ ਆ ਯਾਰ?
ਭਾਜੀ ਫਿਰ ਕੰਮ ਕਿਹਨੇ ਕਰਨਾ ਵਾ?
ਉਹ ਕੋਈ ਨਹੀਂ, ਕੰਮ ਵੀ ਹੁੰਦੇ ਰਹਿਣਗੇ, ਹਰ ਚੀਜ਼ ਜ਼ਰੂਰੀ ਆ। ਕੰਮ ਜਿਵੇਂ ਜ਼ਰੂਰੀ ਆ ਨਾ, ਉੱਦਾਂ ਪਰਿਵਾਰ ਵੀ ਜ਼ਰੂਰੀ ਆ। ਹੁਣ ਜੇ ਉਹਦੀ ਘਰ ਦੀ ਬਿਮਾਰ ਹੈ ਜਾਂ ਉਹ ਨਹੀਂ ਕੰਮ ਕਰ ਸਕਦੀ, ਉਹ ਕਰ ਲੂਗਾ, ਫਿਰ ਕੀ ਘਾਟਾ ਵਾ? ਆਪਾਂ ਵੀ ਤਾਂ ਯਾਰ ਗੁਰਦੁਆਰੇ ਜਾ ਕੇ ਸੇਵਾ ਨਹੀਂ ਕਰਦੇ?
ਭਾਜੀ ਸੇਵਾ ਤਾਂ ਅਲੱਗ ਗੱਲ ਆ ਨਾ, ਪਰ ਦਿਨੇ ਕੰਮ ਨਹੀਂ ਕਰਨਾ।
ਅਲੱਗ ਗੱਲ ਨਹੀਂ ਹੈਗੀ ਵੀਰੇ, ਘਰ ਦੇ ਕੰਮ ਜ- ਕਰਨੇ ਚਾਹੀਦੇ ਕਿ ਗੁਰਦੁਆਰੇ ਜਾ ਕੇ ਲੋਕਾਂ ਦੀ ਵਾਹ ਵਾਹ ਖੱਟਣੀ ਚਾਹੀਦੀ ਹੈ? ਮੈਨੂੰ ਆਹ ਦੱਸ। ਨਾਲੇ ਉਹਨੇ ਕੁਛ ਮਾੜਾ ਥੋੜੀ ਕਰਤਾ ਯਾਰ। ਜੇ ਘਰ ਦੇ ਭਾਂਡੇ ਮਾਂਜ ਦੂਗਾ ਜਾਂ ਝਾੜੂ ਪੋਚਾ ਲਾ ਦੂਗਾ, ਕੀ ਫਰਕ ਪੈਂਦਾ? ਪਰਿਵਾਰ ਦਾ ਹਮੇਸ਼ਾ ਸਾਥ ਦੇਣਾ ਚਾਹੀਦਾ, ਪੁੱਠਾ ਸਿੱਧਾ ਨਹੀਂ ਬੋਲਣਾ। ਗਾਂਹ ਤੋਂ ਨਾ ਉਹਨੂੰ ਬੋਲਿਓ ਕੁਛ। ਪਤਾ ਕੀ ਗੱਲ ਆ, ਦੇਖ ਆਪਣੇ ਕੋਲੇ ਆ ਕੇ ਥੋੜਾ ਜਿਹਾ ਦਿਲ ਹੌਲਾ ਹੋ ਜਾਂਦਾ ਉਹਦਾ, ਆਪਾਂ ਹੱਸ ਖੇਡ ਲੈਂਦੇ ਹਾਂ। ਘਰੇ ਉਹ ਘਰਦਿਆਂ ਦਾ ਸਾਥ ਦੇ ਦਿੰਦਾ। ਜੇ ਤੁਸੀਂ ਮਾੜਾ ਚੰਗਾ ਬੋਲੋਗੇ, ਉਹਦਾ ਦਿਲ ਹੀ ਨਹੀਂ ਕਰਨਾ ਆਪਣੇ ਕੋਲੇ ਆਉਣ ਨੂੰ। ਇੱਦਾਂ ਨਹੀਂ ਬੋਲਣਾ, ਕੋਈ ਗੱਲ ਨਹੀਂ, ਅਗਲੇ ਦੀ ਮਜਬੂਰੀ ਵੀ ਸਮਝੋ ਨਾ। ਜੇ ਘਰ ਦੀ ਠੀਕ ਨਹੀਂ ਹੈਗੀ, ਕੋਲੇ ਕੋਲੇ ਬਹਿ ਗਿਆ, ਫਿਰ ਕੀ ਗਲਤ ਹੋ ਗਿਆ ਯਾਰ? ਸਮਝੇ ਮੇਰੀ ਗੱਲ? ਕੋਈ ਵੀ ਬੰਦਾ ਜੋਰੂ ਦਾ ਗੁਲਾਮ ਨਹੀਂ ਹੁੰਦਾ। ਬਸ ਇਹ ਹੁੰਦਾ ਕਿ ਬੰਦਾ ਸਾਥ ਦੇਣ ਲੱਗ ਜਾਂਦਾ ਤਾਂ ਕਿ ਉਹਦਾ ਪਰਿਵਾਰ ਵੀ ਬਣਿਆ ਰਵੇ, ਅਰ ਮਤਲਬ ਪਰਿਵਾਰ ਖੁਸ਼ ਵੀ ਰਵੇ। ਸਮਝੇ ਮੇਰੀ ਗੱਲ? ਚਲੋ ਮਾਫੀ ਮੰਗੋ ਤੋਂ।
ਬਾਵੇ ਸੌਰੀ ਯਾਰ, ਅ, ਸਾਨੂੰ ਨਹੀਂ ਪਤਾ ਸੀ ਕਿ ਭਾਬੀ ਸੱਚੀ ਬਿਮਾਰ ਸੀਗੇ। ਅ, ਸਾਨੂੰ ਤਾਂ ਲੱਗਿਆ ਕਿ ਤੂੰ ਪਹਿਲਾਂ ਵਾਂਗੂ ਹੀ ਬਹਾਨਾ ਲਾਉਣਾ ਪਿਆ।
ਕੋਈ ਗੱਲ ਨਹੀਂ।
ਗੱਲ ਤਾਂ ਵੈਸੇ ਤੁਹਾਡੀ ਸੱਚੀ ਆ, ਵਿਆਹ ਤੋਂ ਪਹਿਲਾਂ ਵੀ ਬਹਾਨੇ ਲਾਉਂਦਾ ਸੀ ਇਹ। ਕਾਕਾ ਤੂੰ ਪਹਿਲਾਂ ਗਲਤੀਆਂ ਕੀਤੀਆਂ ਨਾ, ਤਾਂ ਬੋਲਦੇ ਅਗਲੇ।
ਲਾਉਂਦਾ ਸੀ ਵੀਰੇ।
ਪਹਿਲਾਂ ਵੀ ਜਾਣਬੁੱਝ ਕੇ ਨਾ ਕਰ ਜਾਂਦਾ ਹੁੰਦਾ ਸੀ।
ਤਾਂ ਹੀ ਤਾਂ ਗੱਲ ਆ ਵੀਰੇ, ਉਹੀ ਤਾਂ ਕਹਿੰਦੇ ਪਏ ਅਸੀਂ ਇਹਨੂੰ।
ਚੱਲ ਹੁਣ ਅੱਗੇ ਤੋਂ ਨਾ ਵੀ ਨਾ ਕਰੀ, ਜੇ ਕੋਈ ਗੱਲ ਹੁੰਦੀ ਸਿੱਧੀ ਸਿੱਧੀ ਦੱਸ ਦਿਆ ਕਰ। ਤੂੰ ਘੱਟੋ ਘੱਟ ਮੈਨੂੰ ਫੋਨ ਕਰ ਦਿੰਦਾ। ਐਂ ਕਰ, ਹੁਣ ਕੋਈ ਲੋੜ ਨਹੀਂ ਅੱਜ ਜਾਣ ਦੀ, ਆਪਾਂ ਕੱਲ੍ਹ ਚੱਲਾਂਗੇ, ਠੀਕ ਆ ਬਾਈ?
ਠੀਕ ਹੈ ਜੀ।
ਤੂੰ ਘਰੇ ਜਾ, ਭਾਬੀ ਦਾ ਧਿਆਨ ਰੱਖ, ਜੇ ਕੋਈ ਲੋੜ ਆ ਸਾਨੂੰ ਦੱਸ ਦੀ।
ਹਾਂ ਨਾਲੇ ਭਾਬੀ ਨੂੰ ਸਾਡੇ ਵੱਲੋਂ ਸੌਰੀ ਕਹਿ ਦੀ ਯਾਰ,
ਯਾਰ ਜੇ ਘਰ ਦੇ ਕੰਮ ਰਹਿੰਦੇ ਆ ਨਾ, ਅਸੀਂ ਵੀ ਆ ਕੇ ਕਰ ਦੇਵਾਂਗੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਬਸ ਤੁਸੀਂ।
ਲਵਾ ਲਈ ਪੋਚਾ, ਇਹ ਕਿਹੜਾ ਬਾਹਰ ਦੇ ਨੇ, ਇਹ ਵੀ ਘਰ ਦੇ ਹੀ ਬੰਦੇ ਨੇ।
ਕਿਉਂਕਿ ਸਾਨੂੰ ਸੱਚੀ ਨਹੀਂ ਪਤਾ
ਕਰਦੇ ਹੀ ਆ।
ਨਹੀਂ ਨਹੀਂ, ਕੋਈ ਨਹੀਂ ਵੀਰੇ, ਤੁਸੀਂ ਇੰਨਾ ਕਹਿ ਤਾ ਮੇਰੇ ਲਈ ਇਹੀ ਬਹੁਤ ਆ।
ਸੀ ਯਾਰ ਭਾਬੀ ਬਿਮਾਰ ਨੇ।
ਚੱਲ ਚੱਲ, ਦਿਲ ਨਾ ਹੌਲਾ ਕਰਿਆ ਕਰ, ਤੂੰ ਘਰੇ ਜਾ, ਮੈਂ ਭਾਜੀ ਉਹਨਾਂ ਨੂੰ ਫੋਨ ਕਰ ਦੇਣਾ, ਮੀਟਿੰਗ ਆਪਾਂ ਕੱਲ੍ਹ ਕਰਾਂਗੇ, ਠੀਕ ਹੈ?
ਠੀਕ ਹੈ ਵੀਰੇ।
ਜੇ ਕਹੇ ਤਾਂ ਛੱਡ ਆਉਂਦੇ ਆ।
ਨਹੀਂ ਵੀਰੇ, ਕੋਈ।
ਨਾ ਬਾਈ, ਗਲਤ ਨਾ ਬੋਲਿਆ ਕਰੋ ਯਾਰ, ਅਗਲਾ ਦਿਲ ਹੌਲਾ ਕਰੀ ਬੈਠਾ ਸੀਗਾ।